ਆਇਆ ਸਵਾਦ ਆਪਣੀ ਬੋਲੀ ਮੈਂ ਬੋਲ ਰਿਹਾ ਮੈਂ।
ਵੀਰ Puadh ਬੋਲੀ ਦੇ ਜਿਹਨਾਂ ਮਸ਼ਹੂਰ ਕੀਤੀ ਆ ਸਾਡੀ ਆਪਣੀ ਮਾਂ ਬੋਲੀ।
Puadh ਨੂੰ ਜਿਹੜਾ ਪ੍ਰਮੋਟ ਕੀਤਾ ਜਾਵੇ, ਇਹਨੂੰ ਅਸੀਂ ਪ੍ਰਮੋਟ ਕਿਵੇਂ ਕਰ ਸਕਦੇ ਹਾਂ?
अपनी भाषा दविंदर भाई कहना मतलब वो बोलना बहुत जरूरी है भाई, जब तक आप लोग यहाँ नहीं आओगे मजा नहीं आता है ना।
ਹਾਂ ਜੀ, ਹਾਂ ਜੀ, ਹਾਂ ਜੀ, ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਆ ਜੀ? ਹਾਂ ਚਾਚੇ, ਓ ਚਾਚੇ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ? ਠੀਕ ਹੈ।
ਇਹ ਆਇਆ ਨਾ ਸਵਾਦ ਦੇਖੀ ਵੀ ਖੁਸ਼ ਹੋਇਆ ਪੂਰਾ, ਵੀ ਯਾਦ ਆ ਗਿਆ ਕਿਹੜੀ ਵੀਡੀਓ ਦੇਖਣਾ।
ਹਸੀ ਵਾਲੀਆਂ।
ਹਾਂ ਵਧੀਆ ਹੁਆ, ਕੀ ਹਾਲ ਹੈ ਬਾਈ?
ਲੈ ਵੀਰੇ ਮੇਰੇ ਪਤੇ
ਇਹ ਸਨਮਾਨ ਜਿਹੜਾ ਬਾਈ ਦਾ ਕੀਤਾ ਜਾ ਰਿਹਾ ਹੈਗਾ। ਗਾਂਧੀ ਜੀ ਨੂੰ ਬੇਨਤੀ ਹੈ, ਐਮਐਲਏ ਸਾਹਿਬ ਨੂੰ ਬੇਨਤੀ ਹੈ, ਸੁਭਾਸ਼ ਸ਼ਰਮਾ ਜੀ, ਮਨੀ ਜੀ ਇੱਕ ਵਾਰੀ ਨਾਲ ਆ ਜਾਓ। ਗਿਆਰਾਂ ਲੱਖ ਰੁਪਏ ਔਰਬਿਟ ਸਿਟੀ ਲਾਲੜੂ ਵੱਲੋਂ ਇੱਕ ਸੋਨੇ ਦੀ ਮੁੰਦਰੀ ਬਾਈ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈਗਾ। ਔਰਬਿਟ ਸਿਟੀ ਸਤੀਸ਼ ਰਾਣਾ ਜੀ, ਨਗਰ ਕੌਂਸਲ ਪ੍ਰਧਾਨ ਸਤੀਸ਼ ਰਾਣਾ ਜੀ।
ਸੋ ਮੈਂ ਮਨਪ੍ਰੀਤ ਤੈਨੂੰ ਆਪਣੇ ਲਈ ਬਹੁਤ ਪਿਆਰ ਤੇ ਬਹੁਤ ਹੀ ਸ਼ੁਭਕਾਮਨਾ ਦੇ ਰਿਹਾ, ਕਿਉਂਕਿ ਅਸੀਂ ਸਾਥ ਫੀਲਡ ਛੱਡ ਕੇ ਦੂਜੇ ਪਾਸੇ ਸਮਾਜ ਸੇਵਾ ਵਾਲੇ ਪਾਸੇ ਆਮ ਆਦਮੀ ਪਾਰਟੀ 'ਚ ਸੇਵਾ ਨਿਭਾ ਰਹੇ ਹਾਂ। ਉੱਥੇ ਹੀ ਤੂੰ ਉਸ ਕਬੱਡੀ ਦੇ ਖਿਡਾਰੀਆਂ ਨੂੰ ਹੋਰ ਨਿਖਾਰ ਦੇ ਰਿਹਾ। ਅਸੀਂ ਵੀ ਮਾਣ ਨਾਲ ਕਹਿ ਦਿੰਦੇ ਹਾਂ ਵੀ ਹਾਂ, ਉਹ ਸਾਡਾ ਭਰਾ, ਸਾਡਾ ਪਲੇਅਰ ਹੈ ਜਿਹੜਾ ਸਾਡੇ ਨਾਲ ਖੇਡਿਆ ਵੀ ਆ, ਸਾਡੇ ਨਾਲ ਰਿਹਾ ਵੀ ਹੈ। ਕਿਉਂਕਿ ਕਿਸੇ ਵੀ ਖੇਤਰ 'ਚ ਕਿਸੇ ਦੀ ਪਹਿਚਾਣ ਇੰਨੀ ਸੌਖੀ ਨਹੀਂ ਬਣਦੀ। ਮੈਂ ਦੇਖ ਰਿਹਾ ਸਾਡਾ Puadhi ਵੀਰ Puadh ਬੋਲੀ ਦੇ ਜਿਹਨਾਂ ਮਸ਼ਹੂਰ ਕੀਤੀ ਆ ਸਾਡੀ ਆਪਣੀ ਮਾਂ ਬੋਲੀ, ਜਿਹਨੂੰ ਮਾਰੇ ਥਾਰੇ ਜਾ ਕੇ ਕਹਿੰਦੇ ਮਾਨੇ ਬਠਿੰਡੇ ਵਾਲੇ ਮਖੌਲ ਕਰਦੇ ਸੀ ਆਪਾਂ ਨਾ, ਜਦੀ ਮਾਰੇ ਥਾਰੇ ਜਾ ਬੋਲਦੇ ਜਿੱਥੇ, ਪਰ ਅੱਜ ਸਾਡੇ ਲਈ ਮਾਣ ਵਾਲੀ ਗੱਲ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਮਨਪ੍ਰੀਤ, ਤੈਨੂੰ, ਤੇਰੇ ਪਰਿਵਾਰ ਨੂੰ। ਬੜੇ ਚਲੋ ਪਿਛਲੇ ਸਮੇਂ ਸਾਡਾ ਭਰਾ ਵੀ ਸਾਨੂੰ ਛੋਟਾ ਵਿਛੋੜਾ ਦੇ ਗਿਆ, ਚਲੋ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਬਣੇ ਆ, ਪਰ ਫਿਰ ਵੀ ਤੇਰੇ ਜਿਹੜੇ ਹੌਸਲੇ ਆ ਬੁਲੰਦ ਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਇੰਨੀ ਗੱਲ ਬੋਲਦਾ ਹੋਇਆ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਮਨਪ੍ਰੀਤ ਨੂੰ ਫਿਰ ਵਧਾਈ ਦਿੰਦਾ, ਸਾਰੇ ਪਰਿਵਾਰ ਨੂੰ, ਕੋਚ ਸਾਹਿਬਾਨ ਨੂੰ, ਇਹਨਾਂ ਦੇ ਨਾਲ ਇਹਨਾਂ ਦੀ ਟੀਮ ਦੇ ਪਲੇਅਰਾਂ ਨੂੰ। ਤੋਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਲਾਕੇ ਦੀ ਸ਼ਾਨ ਨੇ, ਫੇਸਬੁੱਕ ਤੇ ਯੂਟਿਊਬ ਤੇ ਬਾਈ ਦਾ ਚੈਨਲ ਬਣਿਆ ਹੋਇਆ ਹੈ। ਦੋਨੇ ਵੀਰਾਂ ਨੂੰ ਬੇਨਤੀ ਨੇ, ਬਾਈ ਦਵਿੰਦਰ ਜੀ, ਬਾਈ ਅਮਨ ਜੀ, Puadh ਵਾਲੇ ਵੀ ਆਪਣੀ ਹਾਜ਼ਰੀ ਲਵਾਉਣਗੇ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਕੀ ਹਾਲ ਹੈ ਬਾਈ ਦੋਸਤੋ? ਬਾਈ ਜੀ ਜੀ ਆਇਆਂ ਨੂੰ। ਬਾਈ ਵਿੱਕੀ ਬਾਈ ਆਪਣਾ ਲਾਲ ਘਨੌਰ ਬਾਈ ਆਪਣਾ ਕਹਿਣਾ Puadh ਕੇ ਝੰਡੇ ਗੱਡ ਕਾ ਆਇਆ ਬਾਈ, ਆਪਣੇ Puadh ਕੇ ਇਲਾਕੇ ਮਾ ਆਇਆ, ਕਹਿਣਾ ਨੈਸ਼ਨਲ ਲੈਵਲ ਪਾ ਆਇਆ, ਤਕੜੇ ਲੈਵਲ ਪਾ ਆਪਣੇ ਝੰਡੇ ਗੱਡ ਕਾ Puadh ਕੇ ਬਾਈ। ਜੀ ਆਇਆਂ ਨੂੰ ਬਾਈ ਬਹੁਤ ਬਹੁਤ ਬਾਈ। ਅੱਛਾ, ਇੱਕ ਮੈਂ ਤੁਹਾਨੂੰ ਇੱਕ ਥੋੜਾ ਟਾਈਮ ਜ਼ਿਆਦਾ ਲੱਗ ਜਾਏਗਾ ਉਹਦਾ। ਮੈਂ ਤਾਂ ਬਾਈ ਨੂੰ ਜਦ ਕਾ ਜਾਣੂ ਬਾਈ, ਜਦ ਮੈਂ ਛੇਵੀਂ ਮਾ ਹੁਆ ਤਾਂ ਬਾਈ ਦਸਵੀਂ ਮਾ ਹੁਆ ਦਾ, ਹਰ ਮੈਨੂੰ ਚੌ ਚੜਾ ਦਾ ਲੈ ਵੀ ਬਾਈ ਨੂੰ ਗਏ ਵੇ ਖੇਲਣ ਸਕੂਲ ਮਾ ਜੜੌਤ ਪੜਿਆ ਬਾਈ, ਵੀ ਬਾਈ ਹੁਣ ਗਏ ਵੇ ਆ ਖੇਲਣ, ਬਾਈ ਆਵਾਗਾ ਜਿੱਤ ਕਰ ਮੈਨੂੰ ਆ ਗਈ ਛੁੱਟੀ ਹੈ। ਔਰ ਅੱਜ ਬਾਈ ਕੀ ਬੁਲੰਦੀਆਂ ਨੂੰ ਸਾਰੇ ਦੇਖ ਰਹੇ, ਪਰ ਮੈਂ ਨਾ ਉਹ ਵੀ ਦੇਖਿਆ ਜਦ ਪੀਟੀ ਮਾਸਟਰ ਕੀ ਬੈਤ ਵਰਦੀ ਹੋਆ ਦੀ ਬਾਈ ਮਾ ਪੂਰੀ ਹੋਆ ਦੀ, ਹੱਥ ਠੰਡ ਮਾ ਪੂਰੀ ਧੁੰਦ ਪੜਦੀ ਮੈਂ ਬਾਈ ਉਹਨੂੰ ਖੇਲਾਂ ਦੇ। ਬਾਈ ਬਾਈ ਕੇ ਪਰਿਵਾਰ ਦਾ ਬਹੁਤ ਬੜਾ ਯੋਗਦਾਨ ਆ, ਸਾਰੇ ਪਰਿਵਾਰ ਨੂੰ ਬਾਈ ਨੂੰ ਮਾਰੇ ਸਾਰੇ ਇਲਾਕੇ ਨੂੰ ਬਹੁਤ ਮਾਣ ਆ ਮਾਰੇ ਬਾਈ ਦਾ। ਮਾਰੇ ਹਰ ਸਭ ਤੋਂ ਜ਼ਿਆਦਾ ਸਵਾਦ ਪਤਾ ਜਦ ਹਮ ਵੀ ਮੈਚ ਦੇਖਦੇ ਹੋਆ ਤੇ ਕਦੋਂ ਤੋਂ ਬਾਈ ਨੂੰ ਹਿੰਦੀ ਬੋਲਣੀ ਪੜਾ ਦੀ, ਕਿਉਂ ਬੜੇ ਲੈਵਲ ਦਾ ਸਿਸਟਮ ਦਾ। ਪਰ ਜਦ ਬੰਦੇ ਨੂੰ ਗੁੱਸਾ ਆਇਆ ਵਾ ਹੁਆ ਹੈ, ਕਿਸੇ ਪੇ ਜ਼ਿਆਦਾ ਪਿਆਰ ਆਇਆ ਵਾ ਹੁਆ, ਕੁਛ ਵੀ ਹੁਆ, ਫਿਰ ਬੰਦਾ ਆਪਣੀ ਬੋਲੀ ਮਾ ਆ ਜਾ ਬਾਈ। ਫਿਰ ਤੁਹਾਨੂੰ ਆਪਣੇ ਪਲੇਅਰਾਂ ਨੂੰ ਨਾ ਜ਼ਿਆਦਾ ਆਪਣੀ ਬੋਲੀ ਵਾਲੀ ਬੋਲ ਜ਼ਿਆਦਾ ਵਿੱਚ ਮੈਨੂੰ ਕਹਾ ਫਿਰ ਸਵਾਦ ਆਵਾਂਗਾ ਆਵਾਂਗਾ ਨਾ। ਹਰ ਬਾਈ ਸਾਨੂੰ ਵੀ ਬੇਨਤੀ ਆ, ਆਪਣੇ ਲੀਡਰ ਸਾਹਿਬ ਵੀ ਬੈਠੇ ਆ, ਥੋੜਾ ਬਹੁਤਾ ਆਪਣੀ ਮਾਂ ਬੋਲੀ ਵਾਸਤੇ ਵੀ ਬਾਈ ਆਪਣੀ ਆਇਆ ਸਵਾਦ ਆਪਣੀ ਬੋਲੀ ਮੈਂ ਬੋਲ ਰਿਹਾ ਮੈਂ ਬਾਈ, ਆਪਣੀ ਬੋਲੀ ਮੈਂ ਵੀ ਬੋਲੇ ਕਰੋ ਲੀਡਰ ਬਾਈ, ਕਿਉਂਕਿ ਆਹ ਤਾਂ ਆਪਣੇ ਲੋਕ ਆ ਯਾਰ ਸਾਰੇ, ਠੀਕ ਆ ਨਾ? ਆਪਣੀ ਬੋਲੀ ਮੈਂ ਬੋਲਾਂਗੇ ਜਦੀ ਮਾਰੀ ਬੋਲੀ ਦਾ ਪੰਜਾਬ ਮੈਂ ਪਤਾ ਨਹੀਂ ਹੈ तो भाई जरूर भाई माने भाई एक बारी आवांगे तो हमारी अपनी बोली में वही बढ़ के जरूर कहो, ठीक है भाई? जी आया नु भाई। बाकी जिनके भाइयों के नाम नहीं बोले गए, हम ਨਵੇਂ ਨਵੇਂ हैं ना, इस करके भाई सॉरी भाई। बाकी लव you माने भाई, बाकी ਸਾਰੇ ਲਾਲੜੂ ਵਾਲੇ ਨੂੰ ਸਭ ਨੂੰ ਭਾਈ। Puadh ਜਿੰਦਾਬਾਦ ਬਾਈ, ਪੰਜਾਬ ਜਿੰਦਾਬਾਦ, ਇੰਡੀਆ ਜਿੰਦਾਬਾਦ, ਲਵ you ਬਾਈ, ਕਬੱਡੀ ਜਿੰਦਾਬਾਦ। ਬਾਕੀ ਨਸ਼ਿਆਂ ਦੇ ਬਚੋ ਬਾਈ, ਕਬੱਡੀ ਨੂੰ ਅੱਗਾ ਪ੍ਰਮੋਟ ਕਰੋ, ਖੇਡਾਂ ਨੂੰ ਪ੍ਰਮੋਟ ਕਰੋ। ਬਾਕੀ ਟੂਰਨਾਮੈਂਟ ਆਪਣੇ ਇਲਾਕੇ ਵਿੱਚ ਬਹੁਤ ਹੋਣ ਲੱਗੇ ਵਾ। ਬਾਕੀ ਬਾਈ ਟੂਰਨਾਮੈਂਟ ਕਰਵਾਏ ਕਰੋ। ਬਾਈ ਵੀ ਆ ਗਿਆ ਤਾਂ ਬਾਈ ਵੀ ਕਰਵਾਏ ਕਰਾਂਗਾ, ਹਮਾਰੀ ਗੱਲ ਜੁੜ ਗਈ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ ਦਵਿੰਦਰ ਜੀ।
ਮਾਨ ਸਨਮਾਨ ਕੀਤਾ, ਉਹਦੇ ਮਾਨ ਸ਼ਖਸੀਅਤ ਦੇ ਵਿੱਚ ਸਾਰੇ ਇਕੱਠੇ ਹੋਏ ਆ। ਮੈਂ ਵੀ ਦਿੱਲੀ ਜਾਣਾ ਸੀ, ਰੰਧਾਵਾ ਸਾਹਿਬ ਜਿਹੜੇ ਦਿੱਲੀ ਗਏ ਹੋਏ ਆ, ਉਹਨਾਂ ਦੀ ਜਿਹੜੀ ਟੀਮ ਆਈ ਹੋਈ ਆ। ਪਰ ਮੇਰਾ ਇਹਦੇ ਨਾਲ ਪਿਆਰ ਸਤਿਕਾਰ ਆ, ਕਿਉਂਕਿ ਛੋਟਾ ਭਰਾ ਹੈ ਤੇ ਇਹਨੇ ਫੋਨ ਕਰਕੇ ਇੱਕ ਹੀ ਗੱਲ ਕਹੀ, ਕਹਿੰਦਾ ਜੇ ਬਾਈ ਆਇਆ ਨਾ ਬਸ ਫਿਰ ਮੈਂ ਲੜਾਂਗਾ। ਮੈਂ ਕਿਹਾ ਤੈਨੂੰ ਲੜਨ ਦਾ ਮੌਕਾ ਨਹੀਂ ਦਿੰਦਾ, ਕੋਈ ਗੱਲ ਨਹੀਂ, ਆਪਾਂ ਦਿੱਲੀ ਵਾਲਾ ਪ੍ਰੋਗਰਾਮ ਇੱਕ ਦਿਨ ਬਾਅਦ ਚ ਕਰ ਲਾਂਗੇ। ਸੋ ਇਹ ਮਾਣ ਹੈ। ਤੇ ਜਿਵੇਂ ਗੱਲ ਚੱਲੀ ਆ ਬਾਈ Puadh ਦੀ, ਵੀ Puadh ਦੀ ਬੋਲੀ ਨੂੰ, Puadh ਨੂੰ ਜਿਹੜਾ ਪ੍ਰਮੋਟ ਕੀਤਾ ਜਾਵੇ, ਇਹਨੂੰ ਅਸੀਂ ਪ੍ਰਮੋਟ ਕਿਵੇਂ ਕਰ ਸਕਦੇ ਹਾਂ?
ਪੰਜਾਬ ਦੇ ਵਿੱਚ ਕਿਉਂਕਿ ਕਬੱਡੀ ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ, ਸਾਰੀ ਦੁਨੀਆ ਦੇ ਵਿੱਚ ਹੈ, ਤੇ ਪੰਜਾਬ ਦੇ ਵਿੱਚ ਜਿੰਨੀ ਥਾਵਾਂ ਤੇ ਵੀ ਜਿਮਨੀ ਚੋਣਾਂ ਹੋਈਆਂ, ਜਦੋਂ ਮੈਂ ਇਹ ਗੱਲ ਥੋੜੀ ਜਿਹੀ ਸੁਣ ਲਿਓ Puadh ਵਾਲਿਓ, ਇਹ ਆਪਣੇ 'ਚ ਘਾਟ ਆ ਜੋ ਮੈਨੂੰ ਮਹਿਸੂਸ ਹੋਈ ਹੈ ਰਾਜਨੀਤੀ 'ਚ। ਜਦੋਂ ਪੰਜਾਬ ਦੇ ਵਿੱਚ ਜਲੰਧਰ, ਕਪੂਰਥਲੇ, ਗਿੱਦੜਬਾਹੇ, ਹੋਰ ਵੀ ਕਿਤੇ ਜਿਮਨੀ ਚੋਣਾਂ ਹੋਈਆਂ ਤੇ ਮੈਂ Puadh ਵਾਲੇ ਭਰਾਵਾਂ ਨੂੰ ਕਿਹਾ ਵੀ ਆਓ ਚੱਲੀਏ ਕੰਪੇਨਿੰਗ ਕਰਨ, ਕਹਿੰਦੇ ਨਾ ਉੱਧਰ ਤਾਂ ਸਾਨੂੰ ਕੋਈ ਜਾਣਦਾ ਨਹੀਂ। ਬੇਸ਼ੱਕ ਜਾਣਦਾ ਜਾਂ ਨਾ ਜਾਣਦਾ ਦਾ ਮਤਲਬ ਨਹੀਂ ਹੁੰਦਾ, ਮਤਲਬ ਹੁੰਦਾ ਅਸੀਂ ਆਪਣੀ ਬੋਲੀ ਨੂੰ, ਆਪਣੀ ਭਾਸ਼ਾ ਨੂੰ ਪੂਰੇ ਪੰਜਾਬ ਦੇ ਵਿੱਚ ਕਿਵੇਂ ਲੈ ਕੇ ਜਾਣਾ। ਜਦੋਂ ਤੁਸੀਂ ਜਾਓਗੇ, ਲੋਕਾਂ ਨਾਲ ਬੋਲੋਗੇ ਤੇ ਲੋਕਾਂ ਨੂੰ ਤੁਹਾਡੇ ਨਾਲ ਨਿਮਰਤਾ, ਤੁਹਾਡੇ ਨਾਲ ਪਿਆਰ ਜਿਹੜਾ ਉਹ ਵਧੇਗਾ। ਕਿਉਂਕਿ ਕਿਉਂਕਿ ਤੁਹਾਡੇ ਆਪਣੇ ਇੱਥੇ ਜਿਹੜਾ ਪੰਜਾਹ ਕਿਲੋਮੀਟਰ ਦਾ ਏਰੀਆ, ਇਹਦੇ ਵਿੱਚ ਜ਼ਿਆਦਾ ਭਾਸ਼ਾ ਬੋਲੀ ਜਾਂਦੀ ਹੈ, ਇਹਦੇ ਵਿੱਚ ਆਪਣੀਆਂ ਰਿਸ਼ਤੇਦਾਰੀਆਂ ਨੇ, ਇਹਦੇ ਵਿੱਚ ਆਪਣੇ ਸਾਕ ਸੰਬੰਧੀ ਨੇ। ਪਰ ਆਪਾਂ ਪੰਜਾਬ ਲੈਵਲ ਤੇ Puadh ਵਾਲਿਓ ਗੁੱਸਾ ਨਾ ਕਰਿਓ, ਆਪਾਂ ਜਾਂਦੇ ਨਹੀਂ, ਜਾਣਾ ਚਾਹੀਦਾ। ਤੇ ਰਹੀ ਗੱਲ ਸਟੇਡੀਅਮ ਦੀ, ਗਰਾਊਂਡ ਦੀ, ਮਨਪ੍ਰੀਤ ਭਰਾ ਮੇਰੇ ਕੋਲੇ ਜਿਮਨੇਜ਼ੀਅਮ ਹਾਲ ਤਿਆਰ ਪਿਆ ਘਨੌਰ ਦੇ ਵਿੱਚ, ਜਿੱਦਣ ਮਰਜ਼ੀ ਆ ਕੇ ਰਿਬਨ ਕੱਟ ਜਾ, ਮੈਂ ਤੇਰੇ ਤੋਂ ਰਿਬਨ ਕਟਾ ਲਾਂਗਾ। ਇੱਕ ਕਰੋੜ ਰੁਪਏ ਦੇ ਨਾਲ ਬਣਾਇਆ ਸੀ, ਕਿਉਂਕਿ ਸਾਡਾ ਤਾਂ ਭਾਈ ਮੁੱਖ ਮਹਿਮਾਨ ਇਹੀ ਹੈ ਸਾਡਾ ਸਾਰਿਆਂ ਦਾ। ਕਿਉਂ ਕਬੱਡੀ ਅਸੀਂ ਸਾਰਿਆਂ ਨੇ ਖੇਡੀ ਹੈ, ਅਸੀਂ ਆਪਣੀ ਸਰਕਸ ਸਟਾਈਲ ਖੇਡੀ ਹੈ, ਇਹਨੇ ਨੈਸ਼ਨਲ ਸਟਾਈਲ ਖੇਡੀ ਹੈ, ਪਰ ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ, ਸਾਡੇ ਨਾਲੋਂ ਇੱਕ ਪੈਰ ਅਗਾਂਹ ਲੰਮਾ ਤੱਕ ਖੇਡਿਆ ਹੈ, ਲੰਮਾ ਖੇਡਿਆ ਤੇ ਅੱਜ ਇੰਡੀਆ ਟੀਮ ਦਾ ਵੀ ਕਪਤਾਨ ਵੀ ਬਣਿਆ, ਕੋਚ ਵੀ ਬਣਿਆ। ਇਹਨੇ ਦੱਸ ਵੀ ਦਿੱਤਾ ਵੀ ਜਿਹੜੀ ਇਹ ਧਰਤੀ ਹੈ, ਕਿਉਂ ਪਹਿਲਾਂ ਇਹ ਸਾਰਾ ਪਟਿਆਲਾ ਸੀ, ਅਸੀਂ ਪਟਿਆਲੇ ਦੇ ਵਿੱਚ ਜ਼ੋਨ ਜ਼ਿਲ੍ਹਾ ਇਕੱਠਾ ਖੇਡਦੇ ਰਹੇ, ਨੈਸ਼ਨਲ ਵੀ ਖੇਡੇ, ਕਾਲਜਾਂ ਦੇ ਵਿੱਚ ਆਲ ਇੰਡੀਆ ਇੰਟਰਵਰਸਿਟੀ ਵੀ ਖੇਡੇ। ਸਾਡਾ ਗੁਰੂ ਵੀ ਇੱਕ ਹੀ ਸੀ, ਮਦਨ ਲਾਲ ਬਠਿੰਡਾ ਡੀਏਵੀ ਗੁਰੂ ਜੀ।
ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ। मैं बच्चा हूँ आपका, है ना, तो आप इतना प्यार मान सम्मान ਦਿੰਦੇ ਹੋ, ਬਹੁਤ ਬਹੁਤ ਖੁਸ਼ੀ ਦੀ ਗੱਲ ਆ। ਤੇ ਆਪਣੀ ਭਾਸ਼ਾ ਦਵਿੰਦਰ ਬਾਈ ਕਹਿੰਦਾ ਹੁੰਦਾ ਵੀ ਉਹ ਚ ਬੋਲਣਾ ਬਹੁਤ ਜ਼ਰੂਰੀ ਆ। ਭਾਈ ਜਦ ਤੱਕ ਆਪ ਲੋਗ यहाँ नहीं आओगे मजा नहीं आता, है ना। मेरी यार सेहत बहुत खराब हो रही है, कई दिन ते बोलिया नहीं जाता, खांसी जुकाम बुखार, पर आप लोगों का इतना प्यार मान सत्कार देख कर ना अंदर से दिल बहुत खुश हो गया। जितना बड़ा मैं मेडल जीत कर लाया हूँ उससे बड़ा प्यार आप लोग आप लोग हो मेरे वास्ते, आप लोग अवार्ड हो मेरा, आप ही सारा कुछ आप हो, आप हो ताही मैं हूँ, नहीं मैं कुछ भी नहीं हूँ। ਗੁਰਲਾਲ ਘਨੌਰ, ਵਿੱਕੀ ਮੇਰਾ ਭਾਈ, ਤੇ ਮੰਗਾ, ਗੁਰਪ੍ਰੀਤ, ਇਹ ਸਾਰੇ ਦੋਸਤ, ਅਸ਼ਵਨੀ, ਬਹੁਤ ਦੂਰ ਦੂਰ ਤੋਂ ਚੱਲ ਕੇ ਆਏ ਆ ਸਿਰਫ ਤੁਹਾਡੇ ਪਿਆਰ ਕਰਕੇ, ਮਾਣ ਸਤਿਕਾਰ ਕਰਕੇ, ਹਨਾ। ਤੇ ਜਿਹੜੀ ਗੱਲ ਕਹੀ ਆ ਅਕੈਡਮੀ ਵਾਲੀ, ਮੈਂ ਸੱਚੀ ਹੁਣ ਜਿੰਨੀ ਮੇਰੀ ਤਨਖਾਹ ਆ, ਬਹੁਤ ਤਨਖਾਹ ਦਿੰਦਾ ਰੱਬ ਪ੍ਰਮਾਤਮਾ ਨੇ, ਵਧੀਆ ਨੌਕਰੀ ਦਿੱਤੀ ਹੋਈ ਹੈ, ਮੈਂ ਉਹ ਵੀ ਛੱਡ ਦੂੰਗਾ ਜੇ ਪੂਰਾ ਇਲਾਕਾ ਮੇਰੇ ਨਾਲ ਖੜੇ, ਕਿਉਂਕਿ ਮੇਰੇ ਇਲਾਕੇ 'ਚ ਬਹੁਤ ਜ਼ਿਆਦਾ ਟੈਲੈਂਟ ਹੈ ਹਰ ਗੇਮ ਦਾ, ਇਹ ਨਹੀਂ ਖਾਲੀ ਕਬੱਡੀ ਦਾ, ਸਾਰੀ ਗੇਮਾਂ ਦਾ।
ਪਰ ਆਪਾਂ ਨੂੰ ਥੋੜਾ ਜਿਹਾ ਉਹਨੇ ਖੇਡਣ ਵਾਸਤੇ ਜਗ੍ਹਾ ਹੋਣੀ ਚਾਹੀਦੀ ਆ ਆਪਣੀ। ਤੇ ਅਸੀਂ ਜਾ ਕੇ ਆਏ ਸੀ ਰੰਧਾਵਾ ਸਰ ਕੋਲ, ਉਹਨਾਂ ਨੇ ਵੀ ਕਿਹਾ ਕਿ ਪੰਜ ਸੱਤ ਕਿੱਲੇ ਅਸੀਂ ਦੇਵਾਂਗੇ, ਉੱਥੇ ਅਕੈਡਮੀ ਬਣਾਵਾਂਗੇ। ਜਿਹੜਾ ਬੱਚਾ ਉੱਥੇ ਟ੍ਰੇਨਿੰਗ ਕਰੇਗਾ, ਉਹ ਆਪਣੀ ਸਿਹਤ ਵੀ ਠੀਕ ਰੱਖੇਗਾ ਤੇ ਆਪਣੇ ਇਲਾਕੇ ਵਾਸਤੇ, ਹਾਂ, ਆਪਣੇ ਦੇਸ਼ ਵਾਸਤੇ ਵੀ ਮੈਡਲ ਜਿੱਤੇਗਾ ਤੇ ਨਸ਼ਿਆਂ ਤੋਂ ਵੀ ਦੂਰ ਰਹੇਗਾ। ਮੇਰੀ ਇਹੀ ਸੋਚ ਆ। ਤੇ ਕਿਉਂਕਿ ਮੇਰੇ ਇਲਾਕੇ 'ਚ ਬਹੁਤ ਜ਼ਿਆਦਾ ਟੈਲੈਂਟ ਆ। ਪਹਿਲਾਂ ਸਾਡਾ ਪਟੌਲੀ ਦਾ ਮੁੰਡਾ ਓਲੰਪਿਕ 'ਚ ਮੈਡਲ ਲੈ ਕੇ ਆਇਆ, ਬਹੁਤ ਖੁਸ਼ੀ ਦੀ ਗੱਲ ਆ ਸ਼ੂਟਿੰਗ 'ਚ, ਹਨਾ। ਤੇ ਮੈਡਲ ਬਹੁਤ ਆਉਂਦੇ ਆਪਣੇ ਇਲਾਕੇ ਦੇ, ਬਸ ਇਹ ਹੈ ਕਿ ਆਪਾਂ ਨੂੰ ਪਤਾ ਨਹੀਂ ਲੱਗਦਾ। ਤੇ ਮੈਂ ਚਾਹੁੰਦਾ ਕਿ ਸਾਰਾ ਇਲਾਕਾ ਖੜਾ ਹੋਏ, ਉੱਥੋਂ ਚੰਡੀਗੜ੍ਹ ਤੋਂ ਲੈ ਕੇ ਇੱਧਰ kurukshetra ਤੱਕ, ਉੱਧਰ ਪਟਿਆਲੇ ਤੋਂ ਲੈ ਕੇ ਇਹ ਸਾਰਾ ਪੁਆਧੀ ਏਰੀਆ, ਤੇ ਇਹ ਸਾਰੇ ਇਕੱਠੇ ਹੋਣ ਤਾਂ ਆਪਣੀ ਭਾਸ਼ਾ ਵੀ ਉੱਪਰ ਜਾਏਗੀ ਤੇ ਆਪਣੇ ਜਿਹੜੇ ਬੱਚੇ ਨੇ ਟੈਲੈਂਟ ਉਹ ਵੀ ਉੱਪਰ ਜਾਏਗਾ। ਸੋ ਤੁਹਾਡਾ ਬਹੁਤ ਬਹੁਤ thank you, ਧੰਨਵਾਦ।
ਕੌਣ ਹੈ ਰੇ? ਕੱਟ ਦੇ।
ਦਵਿੰਦਰ।
ਰੰਗ ਬਦਲ ਕਾ ਹੀ ਛੱਡਿਆ ਵੀ, ਦੇਖ ਲਿਓ ਫਿਰ ਰੰਗ ਬਦਲ ਕਾ ਹੀ ਲੈ ਕੇ ਆਏ ਆ, ਹੈਨਾ। ਕਹਿਣਾ ਬੇਬੇ ਉਹਨੂੰ ਕਿ ਸੋਨੇ ਕਾ ਦੇ।
ਹਾਂ, ਆ ਚਾਚੇ।
ਠੀਕ ਹੈ ਬਾਈ, ਤੇਰੇ ਹੀ ਗਲ ਮਾ ਸ਼ਾਨ ਸੋਹਣਾ ਲਗਾ ਮੇਰੇ ਵੀਰ। ਠੀਕ ਆ ਵੀਰ, ਧੰਨਵਾਦ ਵੀਰ।
ਠੀਕ ਹੈ ਦਵਿੰਦਰ, ਬਹੁਤ ਬਹੁਤ thank you.